ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਅੱਜ ਆਪਾਂ ਇਸ ਵੀਡੀਓ 'ਚ ਤੁਹਾਡੇ ਨਾਲ ਗੋਭੀ ਦੀ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਕਿ ਆਪਾਂ ਗੋਭੀ ਲਾਉਣ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਗੱਲਾਂ ਧਿਆਨ ਰੱਖਣਾ, ਕਿਹੜੀਆਂ-ਕਿਹੜੀਆਂ ਆਪਾਂ ਗੋਭੀ 'ਚ ਰੇਹਾਂ ਪਾਉਣੀਆਂ ਨੇ, ਕਿਹੜੀਆਂ-ਕਿਹੜੀਆਂ ਆਪਾਂ ਸਪਰੇਹਾਂ ਕਰਨੀਆਂ ਨੇ। ਗੋਭੀ ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਇਸ ਵੀਡੀਓ 'ਚ ਦੱਸਾਂਗੇ ਜੀ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਪਾਂ ਮੌਸਮ ਦਾ ਧਿਆਨ ਰੱਖਣਾ। ਜੇ ਮੌਸਮ ਸਾਫ਼ ਆ ਤਾਂ ਆਪਾਂ ਗੋਭੀ ਆ ਜਿਹੜੀ ਲਵਾਈ ਕਰ ਸਕਦੇ ਹਾਂ, ਕਿਉਂਕਿ ਜਦੋਂ ਆਪਾਂ ਗਿੱਲੇ ਵਾਹਣ 'ਚ ਜਾਂ ਬਾਰਿਸ਼ਾਂ ਦੇ ਵਿੱਚ ਗੋਭੀ ਲਵਾਈ ਕਰਦੇ ਹਾਂ, ਕੁਛ ਬੂਟੇ ਆਪਣੇ ਵੈਸੇ ਹੀ ਖਤਮ ਹੋ ਜਾਂਦੇ ਨੇ ਤੇ ਬਾਕੀ ਕੁਛ ਸਿੱਲ ਦੇ ਕਾਰਨ ਆ ਜਿਹੜੇ ਉਹ ਖਤਮ ਹੋ ਜਾਂਦੇ ਨੇ। ਉਸ ਤੋਂ ਬਾਅਦ ਜੇਕਰ ਆਪਾਂ ਗੱਲ ਕਰੀਏ ਜ਼ਮੀਨ ਦੀ, ਜਿਹੜੀ ਆਪਣੀ ਜ਼ਮੀਨ ਆ ਉਹ ਬਿਲਕੁਲ ਸੁੱਕੀ ਹੋਣੀ ਚਾਹੀਦੀ ਆ। ਸੁੱਕੀ ਜ਼ਮੀਨ ਆਪਾਂ ਚੰਗੀ ਤਰ੍ਹਾਂ ਵਾਹ ਕੇ, ਰੋਟਾਵੇਟਰ ਮਾਰ ਕੇ, ਉਸ 'ਚ ਵੱਟਾਂ ਪਾ ਕੇ ਆਪਾਂ ਗੋਭੀ ਦੀ ਲਵਾਈ ਹੈ ਜਿਹੜੀ ਉਹ ਕਰ ਸਕਦੇ ਹਾਂ। ਇਹ ਆਪਾਂ ਗੋਭੀ ਦੀ ਲਵਾਈ ਵੱਟਾਂ ਤੇ ਵੀ ਕਰ ਸਕਦੇ ਹਾਂ। ਹਰਿਆਣੇ ਦੇ ਕੁਛ ਏਰੀਆ 'ਚ ਪੈੜਿਆਂ ਤੇ ਵੀ ਗੋਭੀ ਦੀ ਲਵਾਈ ਹੈ ਜਿਹੜੀ ਉਹ ਕਰਦੇ ਨੇ। ਪੈੜਿਆਂ ਦੇ ਦੋਨੇ ਸਾਈਡ ਗੋਭੀ ਹੈ ਜਿਹੜੀ ਉਹ ਲਾ ਦਿੰਦੇ ਨੇ। ਜਿਵੇਂ ਆਪਣੇ ਆਮ ਗੋਭੀ ਦੀਆਂ ਵੱਟਾਂ ਵਾਲੇ ਹਲ ਹੁੰਦੇ ਨੇ, ਜਿਹੜੀਆਂ ਗੋਭੀ ਦੀਆਂ ਵੱਟਾਂ ਵਾਲੇ ਹਲ ਹੁੰਦੇ ਨੇ, ਇਹਦੀ ਇੱਕ ਵਿਚਾਲੋਂ ਹਲ ਖੋਲ੍ਹ ਕੇ ਇਹ ਦੋ ਹਲ ਉਹਦੇ ਸਾਈਡਾਂ ਤੇ ਰਹਿ ਜਾਂਦੇ ਨੇ, ਉਹ ਵਧੀਆ ਪੈੜੇ ਬਣਾ ਦਿੰਦੇ ਨੇ, ਉਹਨਾਂ ਪੈੜਿਆਂ ਤੇ ਵੀ ਲਵਾਈ ਕਰਦੇ ਨੇ। ਤੇ ਆਪਣੇ ਪੰਜਾਬ 'ਚ ਜ਼ਿਆਦਾਤਰ ਇਹਦੀ ਲਵਾਈ ਜਿਹੜੀ ਉਹ ਵੱਟਾਂ ਤੇ ਹੀ ਹੁੰਦੀ ਹੈ ਜੀ। ਉਸ ਤੋਂ ਬਾਅਦ ਜੇਕਰ ਆਪਾਂ ਇਹਦੇ ਬੀਆਂ ਦੀ ਗੱਲ ਕਰੀਏ ਤਾਂ ਕੁਛ ਦੇਸੀ ਬੀ ਵੀ ਆਉਂਦੇ ਨੇ ਤੇ ਹਾਈਬ੍ਰਿਡ ਬੀ ਵੀ ਆਉਂਦੇ ਨੇ। ਜਿਵੇਂ ਇਹਨਾਂ 'ਚੋਂ ਆਪਾਂ ਕੋਈ ਵੀ ਆ ਜਿਹੜਾ ਕੋਈ ਵਧੀਆ ਬੀ ਦੀ ਚੋਣ ਕਰਕੇ ਉਹ ਲਗਾ ਸਕਦੇ ਹਾਂ। ਇਹ 'ਚ ਇੱਕ ਕਿੱਲੇ 'ਚ ਜੇਕਰ ਆਪਾਂ ਲਾਉਣੇ ਆ ਜੁਲਾਈ, ਅਗਸਤ, ਸਤੰਬਰ ਤੱਕ, ਤਾਂ ਇੱਕ ਕਿੱਲੇ 'ਚ 25,000 ਬੂਟਾ ਇੱਕ ਕਿੱਲੇ 'ਚ ਪੈਂਦਾ ਇਸ ਦਾ। ਇੱਕ ਕਨਾਲ 'ਚ ਆਪਾਂ 3000 ਬੂਟਾ ਲਾ ਸਕਦੇ ਹਾਂ। ਜੇ ਉਸ ਤੋਂ ਬਾਅਦ ਆਪਾਂ ਅਕਤੂਬਰ, ਨਵੰਬਰ, ਦਸੰਬਰ ਜਿਵੇਂ ਠੰਡ 'ਚ ਚੱਲਣੀ ਹੈ ਜਿਹੜੀ ਗੋਭੀ, ਉਸ ਦੀ ਗੱਲ ਕਰੀਏ ਤਾਂ ਉਸ 'ਚ ਆਪਾਂ 2500 ਬੂਟਾ ਇੱਕ ਕਨਾਲ 'ਚ ਲਾ ਸਕਦੇ ਹਾਂ। ਇੱਕ ਕਿੱਲੇ ਦਾ 20 ਤੋਂ 21-22 ਹਜ਼ਾਰ ਬੂਟਾ ਇੱਕ ਕਿੱਲੇ 'ਚ ਪੈਂਦਾ ਸਰਦੀਆਂ 'ਚ। ਗਰਮੀਆਂ 'ਚ ਆਪਾਂ 25,000 ਬੂਟਾ ਇੱਕ ਕਿੱਲੇ ਦਾ ਪਾਉਣੇ ਆ, ਕਿਉਂਕਿ ਜਿਹੜੀ ਆਪਾਂ ਸਰਦੀ 'ਚ ਲਾਉਣੀ ਹੁੰਦੀ ਆ ਉਹ ਥੋੜ੍ਹੀ ਜਿਹੀ ਆਪਾਂ ਇੱਕ ਗਿੱਠ ਤੋਂ ਦੂਰੀ ਤੇ ਲਾ ਸਕਦੇ ਹਾਂ, ਕਿਉਂਕਿ ਉਹਨੂੰ ਮੱਚਣ ਦਾ ਖਤਰਾ ਨਹੀਂ ਹੁੰਦਾ, ਮੌਸਮ ਉਹ ਠੰਡਾ ਹੋ ਜਾਂਦਾ। ਜਿਹੜੇ ਵੀ ਆਪਾਂ ਗੋਭੀ ਦੇ ਬੂਟੇ ਲਾਏ ਹੁੰਦੇ ਨੇ ਲਗਭਗ ਉਹ ਸਾਰੇ ਹੀ ਕਾਮਯਾਬ ਹੋ ਜਾਂਦੇ ਨੇ, ਤੇ ਇਸ ਕਰਕੇ ਥੋੜ੍ਹੀ ਜਿਹੀ ਦੂਰੀ ਤੇ ਲੱਗਦੀ ਆ। ਇਸ ਦੇ ਉਲਟ ਜੇਕਰ ਆਪਾਂ ਦੂਸਰੇ ਪਾਸੇ ਗਰਮੀ 'ਚ ਦੇਖੀਏ, ਗਰਮੀ ਦੇ ਕਾਰਨ ਕੁਛ ਬੂਟੇ ਮੱਚ ਜਾਂਦੇ ਨੇ, ਤਾਂ ਕਰਕੇ ਆਪਾਂ ਨੂੰ ਥੋੜ੍ਹਾ ਜਿਹਾ ਨੇੜੇ ਲਾਉਣਾ ਪੈਂਦਾ ਇੱਕ ਬੂਟੇ ਤੋਂ ਦੂਸਰਾ ਬੂਟਾ। ਉਹ ਆਪਾਂ ਗਿੱਠ ਤੋਂ ਵੀ ਥੋੜ੍ਹੀ ਜਿਹੀ ਘੱਟ ਦੂਰੀ ਤੇ ਲਗਾ ਸਕਦੇ ਹਾਂ ਗਰਮੀ 'ਚ। ਜੇਕਰ ਆਪਾਂ ਇਹਦੀ ਆਪ ਪਨੀਰੀ ਬੀਜਣੀ ਆ, ਉਸ ਦੀ ਗੱਲ ਕਰੀਏ ਤਾਂ 150 ਗ੍ਰਾਮ ਬੀਜ ਨਾਲ ਇੱਕ ਕਿੱਲਾ ਆਪਣੀ ਗੋਭੀ ਦਾ ਜਿਹੜਾ ਪੂਰੇ ਵਧੀਆ ਤਰੀਕੇ ਨਾਲ ਲੱਗ ਜਾਂਦਾ, ਜੇ ਸਾਰਾ ਬੀਜ ਆ ਜਿਹੜਾ ਜਰਮੀਨੇਟ ਹੋ ਜੇ। ਜਿਵੇਂ ਆਪਣੀ ਪੌਦ ਵਧੀਆ ਆਪ ਤਿਆਰ ਕਰ ਲਈ ਆਪਾਂ ਪਨੀਰੀ ਆਪਣੀ, ਉਸ ਨਾਲ ਆਪਾਂ ਲਾਉਣਾ ਹੋਵੇ ਤਾਂ 150 ਗ੍ਰਾਮ ਨਾਲ ਇੱਕ ਕਿੱਲਾ ਆਪਣਾ ਗੋਭੀ ਦਾ ਪੂਰੇ ਚੰਗੇ ਤਰੀਕੇ ਨਾਲ ਲੱਗ ਸਕਦਾ। ਗੋਭੀ ਦੀਆਂ ਵੱਟਾਂ ਪਾਉਣ ਤੋਂ ਪਹਿਲਾਂ ਆਪਾਂ ਇਸ 'ਚ ਰੇਹ ਜ਼ਰੂਰ ਪਾਉਣੀ ਹੈ ਜੀ। ਜਿਵੇਂ ਆਪਾਂ ਇੱਕ ਕਿੱਲੇ 'ਚ ਇੱਕ ਗੱਟਾ DAP ਦਾ ਪਾਉਣੇ ਆ, ਉਸ ਤੋਂ ਇਲਾਵਾ DAP ਤੋਂ ਇਲਾਵਾ ਆਪਾਂ ਇੱਕ ਗੱਟਾ ਇਸ 'ਚ ਜੋ ਪੋਟਾਸ਼ ਦਾ ਹੀ ਪਾ ਸਕਦੇ ਹਾਂ ਜਾਂ ਫਿਰ ਪੋਲੀਸਲਫੇਟ ਦਾ ਹੀ ਪਾ ਸਕਦੇ ਹਾਂ, ਕਿਉਂਕਿ ਪੋਲੀਸਲਫੇਟ 'ਚ ਕਾਫੀ ਸਾਰੇ ਤੱਤ ਹੁੰਦੇ ਨੇ। ਜੇਕਰ ਆਪਾਂ ਨੂੰ ਬਾਅਦ 'ਚ ਗੋਭੀ ਨੂੰ ਆਪਾਂ ਕੋਈ ਡੋਜ਼ ਨਹੀਂ ਪਾਉਣੀ ਤਾਂ ਆਪਾਂ DAP ਦੇ ਨਾਲ ਇੱਕ ਗੱਟਾ ਪੋਲੀਸਲਫੇਟ ਦਾ ਜ਼ਰੂਰ ਪਾਓ। ਇਹਦੇ ਨਾਲ ਜਿਹੜੀ ਆਪਣੇ ਅੱਗੇ ਜਦੋਂ ਆਪਣੀ ਗੋਭੀ ਨੇ ਵਾਹਣ 'ਚ ਤੁਰਨਾ, ਇਸ 'ਚ ਆਪਾਂ ਨੂੰ ਬਹੁਤ ਸਾਰੇ ਜਿਹੜੇ ਤੱਤ ਆ ਉਹ ਪੋਲੀਸਲਫੇਟ 'ਚੋਂ ਹੀ ਮਿਲ ਜਾਣਗੇ। ਅੱਗੇ ਆਪਾਂ ਨੂੰ ਬਾਹਲਾ ਗੋਭੀ ਨੂੰ ਖੁਰਾਕ ਦੇਣ ਦੀ ਜ਼ਰੂਰਤ ਨਹੀਂ ਹੈਗੀ। ਉਸ ਤੋਂ ਬਾਅਦ ਜਿਵੇਂ ਆਪਾਂ ਗੱਲ ਕਰਦੇ ਹਾਂ ਗੋਭੀ ਦੀ ਲਵਾਈ ਦੀ ਕਿ ਕਿਹੜੇ ਤਰੀਕੇ ਨਾਲ ਆਪਾਂ ਇਹਨੂੰ ਲਗਾ ਸਕਦੇ ਹਾਂ। ਜਦੋਂ ਤਾਂ ਆਪਾਂ ਗਰਮੀ ਦੇ ਵਿੱਚ ਲਾਉਣਾ, ਉਦੋਂ ਇਹ ਥੋੜ੍ਹੀ ਜਿਹੀ ਵੱਟ ਦੀ ਕੰਨੀ ਤੇ ਆਪਾਂ ਕਹਿ ਲਓ ਕਿ ਨਹੀਂ ਲੱਗਣੀ। ਵੱਟ ਦੀ ਜਿਹੜੀ ਕੰਨੀ ਤੋਂ 2-3 ਇੰਚ ਆਪਾਂ ਨੀਚੇ ਨੂੰ ਲਾ ਸਕਦੇ ਹਾਂ। ਵੱਟ ਦੀ ਆਪਾਂ ਇਹਨੂੰ ਬੱਖੀ ਕਹਿ ਸਕਦੇ ਹਾਂ ਕਿ ਵੱਟ ਦੀ ਬੱਖੀ ਦੇ ਉੱਪਰ ਆਪਾਂ ਇਹਨੂੰ ਲਗਾ ਸਕਦੇ ਹਾਂ। 2-3 ਇੰਚ ਆਪਾਂ ਨੀਚੇ ਲਾਉਣੀ ਆ ਵੱਟ ਤੋਂ 2 ਇੰਚ, ਤਾਂ ਕਿ ਥੋੜ੍ਹਾ ਜਿਹਾ ਪਰਛਾਵਾਂ ਢਲਦਾ ਰਹੇ ਗੋਭੀ ਦਾ। ਉਸ ਦੇ ਉਲਟ ਸਰਦੀਆਂ 'ਚ ਇਸ ਨੂੰ ਆਪਾਂ ਵੱਟ ਦੇ ਬਿਲਕੁਲ ਉੱਪਰ ਲਾਵਾਂ। ਇਹ ਜਿਹੜੀ ਗੋਭੀ ਹੈ ਇਹਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ, ਇਹਨੂੰ ਬਸ ਸਿੱਲ ਹੀ ਚੜਾਉਣੀ ਹੁੰਦੀ ਆਪਾਂ ਇੱਕ ਵੱਟ ਨੂੰ। ਜਦੋਂ ਆਪਣੀ ਵੱਟ ਤੇ ਸਲਾਬ ਆ ਗਈ, ਉਹ ਸਲਾਬ ਨਾਲ ਹੀ ਗੋਭੀ ਆਪਣੇ ਵਾਹਣ 'ਚ ਤੁਰੀ ਜਾਂਦੀ ਹੈ ਅੱਗੇ। ਜੇ ਆਪਾਂ ਇਹਨੂੰ ਜ਼ਿਆਦਾ ਨੀਵਾਂ ਵੀ ਲਾਵਾਂਗੇ ਤਾਂ ਵੀ ਆਪਣੀ ਗੋਭੀ ਜਿਹੜੇ ਮਰਨ ਦੇ ਚਾਂਸ ਆ ਉਹ ਵੱਧ ਜਾਂਦੇ ਨੇ। ਗੋਭੀ ਦੀ ਲਵਾਈ ਕਰਨ ਵੇਲੇ ਜ਼ਿਆਦਾ ਤੇਜ਼ੀ ਨਹੀਂ ਕਰਨੀ, ਕਿਉਂਕਿ ਜਦੋਂ ਆਪਾਂ ਲਾਉਣੇ ਹੁੰਦੇ ਹਨਾ, ਉਦੋਂ ਆਪਣੇ ਕੋਲੇ ਬੰਦਿਆਂ ਦੀ ਘਾਟ ਹੁੰਦੀ ਆ, ਜਾਂ ਆਪਾਂ ਨੂੰ ਹੁੰਦਾ ਵੀ ਜਲਦੀ ਆਪਣਾ ਕੰਮ ਨਿਬੜੇ, ਤਾਂ ਆਪਾਂ ਜਿਹੜਾ ਇਹਦਾ ਲੱਕ ਹੁੰਦਾ ਉਹ ਬਹੁਤ ਜ਼ਿਆਦਾ ਨਰਮ ਹੁੰਦਾ ਵਿਚਾਲੋਂ। ਆਪਾਂ ਜਦੋਂ ਵਾਹਣ 'ਚ ਇਹਨੂੰ ਜ਼ੋਰ ਨਾਲ ਦੱਬਦੇ ਹਾਂ ਤਾਂ ਇਹਦਾ ਵਿਚਾਲੋਂ ਜਿਹੜਾ ਲੱਕ ਆ ਉਹ ਖਤਮ ਹੋ ਜਾਂਦਾ। ਉਹ ਹੌਲੀ ਹੌਲੀ ਫੰਗਸ ਦੇ ਕਾਰਨ ਉਹ ਬੂਟਾ ਹੀ ਖਤਮ ਹੋ ਜਾਂਦਾ ਜੀ। ਜਦੋਂ ਆਪਾਂ ਲਵਾਈ ਕਰਨੀ ਆ ਉਦੋਂ ਵਧੀਆ ਤਰੀਕੇ ਨਾਲ ਤੇ ਹੌਲੀ ਤਰੀਕੇ ਨਾਲ ਆਪਾਂ ਇਹਦੀ ਜਿਹੜੀ ਲਵਾਈ ਆ ਉਹ ਕਰਨੀ ਆ। ਤੇ ਜੇਕਰ ਆਪਾਂ ਇਹਦੇ ਪਾਣੀ ਦੀ ਗੱਲ ਕਰੀਏ ਤਾਂ ਇਸ ਨੂੰ ਜ਼ਿਆਦਾ ਪਾਣੀ, ਮੈਂ ਪਹਿਲਾਂ ਵੀ ਦੱਸਿਆ ਕਿ ਇਸ ਨੂੰ ਆਪਾਂ ਜ਼ਿਆਦਾ ਪਾਣੀ ਨਹੀਂ ਲਾਉਣੇ, ਇਸ ਨੂੰ ਆਪਾਂ ਹਲਕੇ ਹਲਕੇ ਪਾਣੀ ਲਾਉਣੇ ਆ। ਜਿਵੇਂ ਗਰਮੀਆਂ 'ਚ ਆਪਾਂ ਇਹਨੂੰ 5-6 ਦਿਨ ਤੋਂ ਬਾਅਦ 7-8 ਦਿਨ ਦੇ ਵਿੱਚ ਇੱਕ ਹਲਕਾ ਜਿਹਾ ਪਾਣੀ ਦੇ ਸਕਦੇ ਹਾਂ। ਆਪਾਂ ਜ਼ਿਆਦਾ ਪਾਣੀ ਭਰ ਕੇ ਇਹਨੂੰ ਨਹੀਂ ਲਾਉਣਾ, ਕਿਉਂਕਿ ਜੇ ਆਪਾਂ ਜ਼ਿਆਦਾ ਪਾਣੀ ਭਰ ਕੇ ਲਾਵਾਂਗੇ ਤਾਂ ਜਿਹੜੇ ਆਪਣੇ ਬੂਟੇ ਆ ਉਹਨਾਂ ਨੂੰ ਫੰਗਸ ਵੀ ਪੈ ਸਕਦੀ ਆ ਤੇ ਉਹਨਾਂ ਦੇ ਮਰਨ ਦੇ ਚਾਂਸ ਆ ਜਿਹੜੇ ਉਹ ਵੱਧ ਜਾਣਗੇ ਜੀ। ਜਿਵੇਂ ਆਪਾਂ ਖਾਦਾਂ ਦੀ ਗੱਲ ਕਰੀਏ ਕਿ ਆਪਾਂ ਜਦੋਂ ਲਗਾਤੀ, ਆਪਾਂ ਦੋ ਪਾਣੀਆਂ ਤੋਂ ਬਾਅਦ ਤੀਸਰੇ ਪਾਣੀ ਤੇ 10 ਕਿਲੋ ਤੋਂ 15 ਕਿਲੋ ਜਿਹੜੀ ਉਹ ਯੂਰੀਆ ਸਿੱਟ ਸਕਦੇ ਹਾਂ ਪਾਣੀ ਤੋਂ ਪਹਿਲਾਂ। ਉਸ ਤੋਂ ਬਾਅਦ ਆਪਾਂ ਆਏ ਪਾਣੀ ਤੇ ਜਿਵੇਂ ਆਪਾਂ ਚੌਥਾ ਪਾਣੀ ਲਾ ਰਹੇ ਹਾਂ, ਉਸ ਤੋਂ ਬਾਅਦ 25 ਤੋਂ 30 ਕਿਲੋ ਆਪਾਂ ਇਹ 'ਚ ਯੂਰੀਆ ਪਾਉਣੀ ਆ। ਜਿਵੇਂ ਉਸ ਤੋਂ ਅੱਗੇ ਅੱਗੇ ਪਾਣੀ ਆਪਾਂ ਪੰਜਵਾਂ ਤੇ ਲਾਉਣਾ, ਆਪਾਂ ਤਾਂ ਇੱਕ ਕਿੱਲੇ 'ਚ ਇੱਕ ਗੱਟਾ ਜਿਹੜਾ ਯੂਰੀਆ ਦਾ ਉਹ ਪਾ ਸਕਦੇ ਹਾਂ। ਜੇਕਰ ਆਪਾਂ ਟੋਟਲ ਯੂਰੀਆ ਦੀ ਗੱਲ ਕਰੀਏ ਤਾਂ ਇਸ 'ਚ ਇੱਕ ਕਿੱਲੇ 'ਚ ਤਿੰਨ ਗੱਟੇ ਯੂਰੀਆ ਦੇ ਪੈ ਜਾਂਦੇ ਨੇ। ਆਪਾਂ ਲਾਸਟ ਤੇ 40-45 ਦਿਨਾਂ ਤੱਕ ਜਿਹੜੀ ਇਸ 'ਚ ਯੂਰੀਆ ਪਾ ਸਕਦੇ ਹਾਂ। ਜਦੋਂ ਆਪਾਂ ਇੱਕ ਵਾਰ ਟਰਾਂਸਪਲਾਂਟ ਕਰਤੀ, 40-45 ਦਿਨਾਂ ਤੋਂ ਬਾਅਦ ਆਪਾਂ ਇਸ 'ਚ ਯੂਰੀਆ ਨਹੀਂ ਪਾਉਣੀ। ਉਸ ਤੋਂ ਬਾਅਦ ਆਪਾਂ ਇੱਕ ਨੈਨੋ ਯੂਰੀਆ ਛਿੜਕਾਅ ਇਸ ਦੇ ਉੱਪਰ ਕਰ ਸਕਦੇ ਹਾਂ। ਇਸ ਦੇ ਵਿੱਚ ਗਰਮੀ ਵਾਲੀਆਂ ਗੋਭੀਆਂ 'ਚ ਜਿਵੇਂ ਆਪਾਂ ਗੜਾਈਆਂ ਦੀ ਗੱਲ ਕਰੀਏ ਤਾਂ ਗਰਮੀ ਵਾਲੀਆਂ ਗੋਭੀਆਂ 'ਚ ਤਿੰਨ ਗੁਡਾਈਆਂ ਹੁੰਦੀਆਂ ਨੇ, ਸਰਦੀ ਵਾਲੀਆਂ 'ਚ ਦੋ ਗੁਡਾਈਆਂ ਹੁੰਦੀਆਂ ਨੇ। ਆਪਾਂ ਹਰ ਇੱਕ ਵਾਰ ਗੋਭੀ ਦੀ ਗੜਾਈ ਕਰਨ ਤੋਂ ਬਾਅਦ ਇਹਦੇ ਨਾਲ ਮਿੱਟੀ ਜ਼ਰੂਰ ਲਾਉਣੀ ਹੈ ਜੀ। ਤੇ ਜਦੋਂ ਆਪਾਂ ਗੜਾਈ ਕਰਦੇ ਹਾਂ ਉਦੋਂ ਆਪਾਂ 30 ਕਿਲੋ ਤੋਂ 40 ਕਿਲੋ DAP ਹਰ ਇੱਕ ਗੁਡਾਈ ਤੇ ਇਸ 'ਚ ਪਾਉਣੀ ਹੈਗੀ। DAP ਜਗ੍ਹਾ ਆਪਾਂ ਸੁਪਰ ਵੀ ਪਾ ਸਕਦੇ ਹਾਂ ਜਾਂ ਪੋਟਾਸ਼ ਵੀ ਪਾ ਸਕਦੇ ਹਾਂ ਜੇਕਰ ਆਪਾਂ DAP ਨਹੀਂ ਪਾਉਣੀ। ਜੇਕਰ ਆਪਾਂ ਇਸ ਦੀ ਬਿਮਾਰੀਆਂ ਦੀ ਗੱਲ ਕਰੀਏ ਤਾਂ ਇਸ 'ਚ ਜ਼ਿਆਦਾਤਰ ਹਮਲਾ ਸੁੰਡੀ ਦਾ ਹੀ ਹੁੰਦਾ, ਇਸ ਲਈ ਆਪਾਂ ਕੋਰਾਜਨ ਜਾਂ ਪ੍ਰੋਕਲੈਮ ਦੀ ਵਰਤੋਂ ਆ ਉਹ ਵੀ ਕਰ ਸਕਦੇ ਹਾਂ। ਕੁਛ ਇਲਾਕਿਆਂ 'ਚ ਇਹਦੇ ਡਿੰਡਲ ਗਲਣ ਦੀ ਹੈ ਜੋ ਦਿੱਕਤ ਆ ਸਕਦੀ ਆ। ਡਿੰਡਲ ਗਲਣ ਤੋਂ ਰੋਕਣ ਲਈ ਆਪਾਂ ਇਸ 'ਚ ਕਿੱਲੇ ਦਾ 1 ਕਿਲੋ ਆ ਜੋ ਬੋਰਨ ਵੀ ਇਹ 'ਚ ਰਲਾ ਸਕਦੇ ਹਾਂ। ਜਦੋਂ ਆਪਾਂ ਇਹਨੂੰ ਪਾਣੀ ਲਾਉਣਾ ਉਦੋਂ ਆਪਾਂ ਬੋਰਨ ਰਲਾ ਕੇ ਯੂਰੀਆ ਸੁੱਟ ਸਕਦੇ ਹਾਂ। ਇਹਦੇ ਨਾਲ ਜਿਹੜੀ ਆਪਣੀ ਡਿੰਡਲ ਗਲਣ ਦੀ ਦਿੱਕਤ ਆ ਉਹ ਵੀ ਬਹੁਤ ਜ਼ਿਆਦਾ ਘੱਟ ਜਾਂਦੀ ਹੈ ਜੀ।